ਅਸੀਂ ਇਹ ਜਗ੍ਹਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ, ਭਾਵੇਂ ਸਾਨੂੰ ਇੱਥੇ ਮਰਨਾ ਪਿਆ ਸੀ ਤੇ ਮਰ ਵੀ ਜਾਵਾਂਗੇ।
इधर ही दबा दो मार मूर के, ते आप ही अपना यहाँ पे स्यापा पा लो बैठ के। अब किधर जाएं इधर से? इतने इतने साल हो गए हमारे को इधर रहते हुए। आज ये सारे इकट्ठे होके आए हैं, ये डंडे वगैरह सब लेके आए हैं कि की करना है इन्होंने हमारे साथ, बताओ। इतनी जनता रहती है कि सबको यहीं मार के दबा दो, फिर आप आके यहाँ पर जैसे मर्जी रहो। हमने यहाँ से कहीं नहीं जाना।
4 ਦਿਨ
हम यहाँ से कहीं नहीं जाएंगे, जो मर्जी इन्होंने करना है कर लो। हम बहुत बहुत सालों से रह रहे हैं, 5-10 साल की बात नहीं, 70-70, 80-80 सालों से यहाँ पे लोग रह रहे हैं।
ਕੀ ਮਰਾਂਗੇ ਅਸੀਂ? ਖਾਲੀ ਤੇ ਹੋਣ ਨਹੀਂ ਦੇਣਾ ਭਾਈ, ਅਸੀਂ ਧੱਕਾ ਨਹੀਂ ਹੋਣ ਦੇਣਾ। ਸਾਡੇ ਨਾਲ ਜੋ ਹੁੰਦਾ ਹੋ ਜਾਵੇ ਅਸੀਂ ਤੇ, ਜਾਂ ਅਸੀਂ ਮਰਾਂਗੇ ਜਾਂ ਅਸੀਂ ਜੀਵਾਂਗੇ।
ਇਲੈਕਸ਼ਨ ਕੇ ਕੈਂਟ ਬੋਰਡ ਦੀ ਐਕਸ ਇਲੈਕਟਡ ਮੈਂਬਰ ਆ। ਕਿਉਂ, ਮੇਰਾ ਨਾਮ ਸਪਨਾ ਭੱਟੀ ਹੈ ਜੀ।
ਕੀ ਮਸਲਾ ਸਾਰਾ ਜਿਹੜੀ
ਇਹ ਮਸਲਾ ਇਹ ਆ ਕਿ ਕਾਫੀ ਮਹੀਨਿਆਂ ਤੋਂ ਇਹਨਾਂ ਨੂੰ ਆਰਮੀ ਵਾਲੇ ਬੜੇ ਪਰੇਸ਼ਾਨ ਕਰਦੇ ਆ, ਪਰ ਬਟ ਇਹ ਆ ਕਿ ਇਹਨਾਂ ਨੇ ਵੀ ਸਟੇ ਦਾ ਕੇਸ ਲਗਾਇਆ ਆ। ਕੱਲ੍ਹ ਇਹਨਾਂ ਦੀ ਹਾਈ ਕੋਰਟ ਦੇ ਵਿੱਚ ਤਰੀਕ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਇਹ ਸੋਚਿਆ ਆ ਕਿ ਵੀ ਅਸੀਂ ਅੱਜ ਇਹ ਢਾਹ ਦਈਏ ਇਹਨਾਂ ਦੇ ਬਣੇ ਹੋਏ ਤੇ, ਲੇਕਿਨ ਇਹ ਤੇ 60-60, 70-70 ਸਾਲ ਤੋਂ ਇੱਥੇ ਰਹਿ ਰਹੇ। ਇਹਨਾਂ ਕੋਲ ਪਾਣੀ ਦਾ ਬਿੱਲ, ਬਿਜਲੀ ਦਾ ਬਿੱਲ, ਹਰ ਇੱਕ ਇਹਨਾਂ ਕੋਲ ਆਈਡੀ ਇੱਥੇ ਦੀ ਹੈਗੀ ਹੈ।
ਤੇ ਫਿਰ ਕਹਿੰਦੇ ਕਿ ਨਾ ਅੱਜ ਖਾਲੀ ਕਰਾ ਕੇ ਜਾਵਾਂਗੇ, ਕੀਤਾ ਜਾਏਗਾ ਤੁਹਾਡੇ ਵੱਲੋਂ?
ਤਾਂ ਇਹ ਨਹੀਂ ਹੋ ਸਕਦਾ ਜੀ, ਖਾਲੀ ਕਰਾ ਕੇ ਨਹੀਂ ਜਾਣਗੇ ਤੇ ਇਹ ਗਰੀਬ ਲੋਕ ਕਿੱਥੇ ਜਾਣਗੇ?
ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਜੋ ਵੀ ਹੋਏਗਾ ਉਹ ਫਿਰ ਵੇਖਿਆ ਜਾਏਗਾ। ਤੇ
ਇੱਥੇ ਜੀ 19 ਨੰਬਰ ਕੋਠੀ ਆ, ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪਿਊਟ ਚੱਲ ਰਿਹਾ ਸੀਗਾ, ਦੀਵਾਨ ਚੰਦ ਪਸ਼ੋਰੀਏ ਦਾ, ਜਿਹਦੇ ਨਾਮ ਤੇ ਇਹ ਕੋਠੀ ਆ। ਇਹ 2019 ਚ ਵੀ ਇਹਨਾਂ ਨੇ ਇਦਾਂ ਹੀ ਪੁਲਿਸ ਪ੍ਰਸ਼ਾਸਨ ਨੇ ਤੇ ਆਰਮੀ ਨੇ ਆ ਕੇ ਇੱਥੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅਸੀਂ ਉੱਥੋਂ ਉਦੋਂ ਖਹਿਰਾ ਸਾਹਿਬ ਡੀਸੀ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਰੱਖਿਆ ਸੀਗਾ ਕਿ ਜਿਹੜੇ ਸੁਪਰੀਮ ਕੋਰਟ ਦੇ ਆਰਡਰ ਇਹ ਵਿਖਾਉਂਦੇ ਨੇ ਕਿ ਕੋਠੀ ਨੂੰ ਖਾਲੀ ਕਰਾਉਣ ਦੇ, ਉਹ ਦੀਵਾਨ ਚੰਦ ਪਸ਼ੋਰੀਏ ਦੇ ਖਿਲਾਫ ਆ, ਨਾ ਕਿ ਇੱਥੇ ਰਹਿਣ ਦੀ ਪਬਲਿਕ ਦੇ ਖਿਲਾਫ, ਕਿਉਂਕਿ ਸੁਪਰੀਮ ਕੋਰਟ 'ਚ ਇੱਥੇ ਰਹਿਣ ਦੀ ਜਿਹੜੀ ਪਬਲਿਕ ਉਹ ਵਿਖਾਈ ਨਹੀਂ ਗਈ। ਇੱਥੇ ਸਾਡੇ ਕੁਝ ਲੈਂਡ ਖਾਲੀ ਪਿਆ ਸੀਗਾ, ਉਹਨੂੰ ਵਿਖਾ ਕੇ ਹੀ ਆਰਡਰ ਲੈ ਲਏ ਗਏ ਨੇ ਤੇ ਇਹ ਦਰਸਾਇਆ ਗਿਆ ਕਿ ਇਹ ਲੈਂਡ ਖਾਲੀ ਆ, ਸਾਨੂੰ ਇਹਦਾ ਕਬਜ਼ਾ ਚਾਹੀਦਾ। ਬਟ ਅਸੀਂ ਜਦੋਂ ਡੀਸੀ ਸਾਹਿਬ ਨਾਲ ਸਾਰੀ ਗੱਲ ਦੱਸੀ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੇ ਵੀ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਨੂੰ ਉਦੋਂ ਆਸ਼ਵਾਸਨ ਦਿੱਤਾ ਸੀਗਾ ਕਿ ਉਹ ਸਾਡੀ ਗੱਲ ਉੱਪਰ ਤੱਕ ਪਹੁੰਚਾਉਣਗੇ ਤੇ ਸਾਨੂੰ ਇੱਥੋਂ ਕੱਢਿਆ ਨਹੀਂ ਜਾਏਗਾ। ਬਟ ਉਸ ਤੋਂ ਬਾਅਦ ਫਿਰ 2023 ਚ ਦੁਬਾਰਾ ਇਹ ਇਨਸੀਡੈਂਟ ਹੁੰਦਾ ਤੇ ਉਦੋਂ ਵੀ ਜਿਹੜੇ ਹੁਣ ਦੇ ਡੀਸੀ ਸਾਹਿਬ ਨੇ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੇ ਵੀ ਇਹੀਓ ਚੀਜ਼ ਨੂੰ ਮਾਨਤਾ ਦਿੱਤੀ ਕਿ ਠੀਕ ਆ ਜੀ, ਸੁਪਰੀਮ ਕੋਰਟ ਨੂੰ ਇਹੀਓ ਨਹੀਂ ਪਤਾ ਕਿ ਇੱਥੇ ਇੰਨੇ ਪਰਿਵਾਰ ਰਹਿੰਦੇ ਨੇ, ਇੰਨੇ ਲੋਕੀ ਰਹਿੰਦੇ ਨੇ, ਤੇ ਉਹਦੇ ਕਰਕੇ ਉਹਨਾਂ ਨੇ ਵੀ ਉਦੋਂ ਸਾਡੇ ਕੋਲ ਖਾਲੀ ਕਰਾਉਣ ਲਈ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਸਾਨੂੰ ਉਦੋਂ ਵੀ ਕਹਿ ਤਾ ਸੀਗਾ ਕੁਛ ਨਹੀਂ ਹੈਗਾ। ਅੱਜ ਇਹ ਪੂਰੇ ਪੁਲਿਸ ਵਾਲੇ ਨਾਲ, ਆਰਮੀ ਵਾਲੇ ਤੇ ਐਸਡੀਐਮ ਸਾਹਿਬ ਆਏ ਸੀਗੇ ਇੱਥੇ ਖਾਲੀ ਕਰਾਉਣ, ਕਿਉਂਕਿ ਉਹਨਾਂ ਕੋਲ ਉਹੀਓ ਸੇਮ ਸੁਪਰੀਮ ਕੋਰਟ ਵਾਲੇ ਆਰਡਰ ਸੀਗੇ ਤੇ ਸੁਪਰੀਮ ਕੋਰਟ ਦੇ ਆਰਡਰਾਂ 'ਚ ਕਿਤੇ ਵੀ ਇੱਥੇ ਰਹਿਣ ਦੀ ਪਬਲਿਕ ਦਾ ਜ਼ਿਕਰ ਨਹੀਂ ਹੈਗਾ। ਅਸੀਂ ਉਹਨਾਂ ਅੱਗੇ ਵੀ ਪ੍ਰਾਰਥਨਾ ਕੀਤੀ ਕਿ ਸਾਨੂੰ ਪਹਿਲਾਂ ਇਹ ਵਿਖਾਇਆ ਜਾਵੇ ਕਿ ਸੁਪਰੀਮ ਕੋਰਟ ਨੇ ਪਬਲਿਕ ਕੋਲ ਖਾਲੀ ਕਰਾਉਣ ਦੇ ਆਰਡਰ ਦਿੱਤੇ ਕਿ ਨਹੀਂ। ਉਹਨਾਂ ਕੋਲ ਇਦਾਂ ਦਾ ਕੋਈ ਆਰਡਰ ਨਹੀਂ ਸੀਗਾ ਜਿਹਦੇ 'ਚ ਪਬਲਿਕ ਦਾ ਜ਼ਿਕਰ ਹੋਇਆ ਹੋਵੇ ਤੇ ਉਹਨਾਂ ਨੇ ਸਾਨੂੰ ਇਦਾਂ ਹੀ ਉਹਨਾਂ ਨੇ ਖਾਲੀ ਜਿਹੜੀ ਥਾਂ ਵਾ ਉਹਨੂੰ ਅਕਵਾਇਰ ਕਰਨ ਲੱਗੇ ਨੇ ਤੇ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਸੀਗੀ, ਕਿਉਂਕਿ ਅਸੀਂ ਆਪਣੇ ਘਰ ਬਚਾਉਣੇ ਨੇ। ਇਹ ਜਾਣ ਕੇ ਪ੍ਰਸ਼ਾਸਨ ਜਿਹੜਾ ਹੈਗਾ ਆਰਮੀ ਕੈਂਟ ਦਾ, ਉਹ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਨਜਾਇਜ਼ ਦੇ ਆਰਡਰ ਲੈ ਕੇ ਆਇਆ ਜੀ। ਤੇ ਸਾਡਾ ਹਾਈ ਕੋਰਟ 'ਚ ਕੇਸ ਫਾਈਲ ਹੋ ਚੁੱਕਾ ਵਾ ਸਾਡੇ ਵੱਲੋਂ ਵੀ, ਉਹਦੀ ਵੀ ਤਰੀਕ ਆਉਣ ਵਾਲੀ ਹੈ। ਅਸੀਂ ਜੋ ਵੀ ਰਿਜ਼ਲਟ ਹੋਏਗਾ ਆਪ ਜੀ ਨੂੰ ਬਹੁਤ ਜਲਦ ਦੱਸਾਂਗੇ।
ਭਾਜੀ, 19 ਨੰਬਰ ਵਾਲਾ ਕੀ ਮਸਲਾ ਸਾਰਾ?
ਇਹ ਜੀ ਦੇਖੋ, ਆਰਮੀ ਸੁਪਰੀਮ ਕੋਰਟ ਨੂੰ ਪਹਿਲਾਂ ਵੀ ਗੁੰਮਰਾਹ ਕਰਨ ਦੀ ਸੀਗੀ, ਹੁਣ ਵੀ ਐਸਡੀਐਮ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ 19A ਤੇ 19 ਨੰਬਰ ਕੋਠੀ ਅਲੱਗ-ਅਲੱਗ ਆ, ਜਦ ਕਿ ਅਸੀਂ ਆਪਣੇ ਕਾਗਜ਼ ਪੇਸ਼ ਕੀਤੇ ਨੇ, 1999 ਦੇ ਤੱਕ ਬਿੱਲ ਨੇ ਕਿ ਇਹ ਸਾਰੀ ਕੋਠੀ ਇੱਕੋ ਆ, ਦੋ ਕੋਠੀਆਂ ਨਹੀਂ ਆ। ਸਿਰਫ ਆਰਮੀ ਕਨਫਿਊਜ਼ਨ ਕ੍ਰੀਏਟ ਕਰਕੇ ਆਰਡਰਾਂ ਤੇ ਆਰਡਰ ਲਿਆ ਰਹੀ ਹੈ ਬਸ।
ਤੇ ਕੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਫਿਰ ਜਿਹੜਾ ਗਲਤ
ਬਿਲਕੁਲ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਾਵਾਂਗੇ, ਆਪਣੇ ਡੀਸੀ ਸਾਹਿਬ ਨੂੰ, ਕਿਉਂਕਿ ਅਸੀਂ ਸਿਵਲੀਅਨ ਆ, ਸਾਡੀ ਪਹੁੰਚ ਡੀਸੀ ਸਾਹਿਬ ਤੱਕ ਨੇ ਤੇ ਡੀਸੀ ਸਾਹਿਬ ਕੋਲ ਸਾਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਉਣਗੇ ਕਿ ਇੱਥੇ ਜਿਹੜੀ ਪਬਲਿਕ ਆ, ਉਹਨਾਂ ਨਾਲ ਬੇਇਨਸਾਫੀ ਨਾ ਹੋਵੇ ਜਿਹੜਾ
ਸੁਪਰੀਮ ਕੋਰਟ ਦਾ ਕਹਿਣਾ ਹੈਗਾ ਕਿ ਇਲੀਗਲ ਪੋਜੈਸ਼ਨ ਹੈਗਾ, ਇਹਨੂੰ ਵਕੇਟ ਕਰਵਾਇਆ ਜਾਵੇ ਤੇ ਉਸ ਦੇ ਸਿਲਸਿਲੇ ਦੇ ਵਿੱਚ ਇਹ ਮੈਂ, ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਆਏ ਹੈਗੇ ਹਾਂ।
ਲੋਕ ਕਹਿੰਦੇ ਕਿ ਨਾਮ ਆਪਣਾ ਸਰ ਕੋਰਟ 'ਚ ਕੇਸ ਕੀਤਾ, ਕੱਲ ਦੀ ਤਰੀਕ ਹੈ।
ਦੇਖੋ, ਸੁਪਰੀਮ ਕੋਰਟ ਜਿਹੜੇ ਹੈਗੇ ਨਾ, ਉਹ ਮਤਲਬ that is the highest court of the country. ਉਹਨਾਂ ਦਾ ਜਿਹੜਾ ਆਰਡਰ ਹੈਗਾ, ਉਹ ਬਾਕੀ ਸਾਰੀ ਕੋਰਟਸ ਨੂੰ ਜਿਹੜਾ ਸੁਪਰਸੀਡ ਕਰਦਾ, ਪਰ ਉਹ ਜਿਹੜਾ ਹਾਈ ਕੋਰਟ ਵੱਲੋਂ ਵੀ ਹੈਗਾ, ਹਾਈ ਕੋਰਟ ਦਾ ਇਹ ਕਹਿਣਾ ਹੈਗਾ ਕਿ ਅਸੀਂ ਮਤਲਬ ਉਹਨਾਂ ਨੂੰ ਇਹ ਮੈਂਸ਼ਨ ਕਰਨਾ ਹੈਗਾ ਕਿ ਇਸ ਕੇਸ ਦੇ ਵਿੱਚ ਜਿਹੜੀ ਹੁਣ ਪ੍ਰਗਤੀ ਹੈ, ਕਿਸ ਸਟੇਜ ਤੇ ਹੈਗੀ ਹੈ।
ਸਰ, ਕਿੰਨਾ ਨੰਬਰ ਇਹ ਬੰਗਲਾ ਜੀ ਆਪਣਾ?
90 ਨੰਬਰ।
ਸਰ, ਉਹ ਤੇ ਕਹਿੰਦੇ ਕਿ ਨਾਮ ਹੋਰ ਹੈ।
ਕੌਣ ਕਹਿ ਰਹੇ ਨੇ?
ਜਿਹੜੇ ਆਰਮੀ ਵਾਲੇ ਸਾਡੇ ਸਾਹਮਣੇ।
ਨਹੀਂ ਨਹੀਂ, ਉਹ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈਗੀ ਹੈ।
ਸਾਡੇ ਕੋਲ ਰਿਕਾਰਡ ਹੈ ਸਰ, ਉਹਦੇ ਵਿੱਚ ਬੋਲਿਆ ਜੋ।
ਤੁਸੀਂ ਰੈਵਨਿਊ ਦੀ ਜਾਣਕਾਰੀ ਰੱਖਦੇ ਹੋ? ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ।
ਰਿਕਾਰਡ ਕੀਤਾ ਜੋ ਉਹਨਾਂ ਨੇ ਬੋਲਿਆ ਵਾ, ਉਹ 19 ਨੰਬਰ ਤੇ ਹੈ ਨਹੀਂ।
ਨਹੀਂ, ਜਿਹੜਾ ਕੋਈ ਬੋਲਦਾ ਹੈਗਾ, ਉਹਦੀ ਇੰਟਰਪ੍ਰੀਟੇਸ਼ਨ ਤੁਸੀਂ ਨਹੀਂ ਨਾ ਕਰ ਸਕਦੇ। ਅਸੀਂ ਆਪਣੇ ਆਪ 'ਚ ਪੂਰੇ ਤਰੀਕੇ ਨਾਲ ਅਧਿਕਾਰਿਤ ਹੈਗੇ ਆ।
ਕਿੰਨੇ ਮਕਾਨ ਸਰ ਇੱਥੇ ਰਹਿੰਦੇ ਆ?
ਮਕਾਨ ਤਕਰੀਬਨ 28 ਫੈਮਿਲੀ ਹੈਗੀਆਂ ਨੇ।
ਤੇ ਉਹਦੇ ਵਿੱਚ ਕੀ ਨਾਮ ਕਿਹਾ ਗਿਆ ਕੋਰਟ ਵੱਲੋਂ ਕਿ ਨਾਮ ਖਾਲੀ ਕਰਾਉਣ ਲਈ?
ਸੌਰੀ?
ਉਹਦੇ ਵਿੱਚ ਜ਼ਿਕਰ ਕੀਤਾ ਗਿਆ ਮਕਾਨ ਇੱਥੇ ਹੈਗੇ ਜਾਂ ਨਹੀਂ ਹੈਗੇ?
ਨਹੀਂ, ਕੋਰਟ ਦੇ ਆਰਡਰ ਦੇ ਵਿੱਚ ਸਿੰਪਲ ਕਿਹਾ ਗਿਆ ਕਿ ਬੰਗਲੋ ਨੰਬਰ 90 ਜਿਹੜਾ ਵਕੇਟ ਕਰਾਇਆ ਜਾਵੇ।
ਤੇ ਹੁਣ ਖਾਲੀ ਕਰਾਇਆ ਜਾਏਗਾ ਜਾਂ ਨਹੀਂ?
ਉਹ ਦੇਖ ਰਹੇ ਹੈਗੇ ਬਸ।